ਅਨਲ ਕਹਿੰਦੇ ਨੇ ਪ੍ਰਚੰਡਤਾ ਅੱਗ ਦੇ ਵਿੱਚ। ਉਹ ਪ੍ਰਚੰਡਤਾ ਵੀ ਜਿਹੜੇ ਸਰੀਰ ਦੇ ਵਿੱਚ ਅੱਗ ਹੈ ਨਾ, ਹਰ ਗਰਮੀ, ਇਹ ਵੀ ਉਹਦੀ ਵਜ੍ਹਾ ਨਾਲ ਹੈ। ਸਰੀਰ 'ਚ ਗਰਮੀ ਕਾਹਦੀ ਵਜ੍ਹਾ ਨਾਲ ਹੈ? ਆਤਮਾ ਜੇ ਹੈ ਸਰੀਰ 'ਚ ਤਾਂ ਗਰਮ ਹੈ, ਆਤਮਾ ਨਿਕਲ ਗਈ ਠੰਡੀ ਹੋ ਜਾਂਦਾ ਸਰੀਰ। ਚਾਹੇ ਗਰਮੀ 'ਚ ਰੱਖ ਦੋ, ਧੁੱਪ ਹੋਵੇ ਜਿੰਨੀ ਮਰਜ਼ੀ, ਜਿੰਨੀ ਮਰਜ਼ੀ ਗਰਮੀ ਪੈਂਦੀ ਹੋਵੇ, ਆਦਮੀ ਮਰ ਜਾਂਦਾ, ਸਰੀਰ ਠੰਡਾ ਹੋ ਜਾਂਦਾ। ਉਹ ਗਰਮੀ ਕਾਹਦੀ ਸੀ? ਕਾਹਦੀ ਗਰਮੀ ਸੀ?
ਆਤਮਾ ਆਤਮਾ ਦੀ।
ਆ ਸਰੀਰ ਦੀ ਅੱਗ 'ਚ ਤੇਰਾ ਨਿਵਾਸ ਹੈ, ਸਰੀਰ ਗਰਮ ਤੇਰੇ ਕਰਕੇ ਹੈ। ਕਿਉਂ? ਬਬੀਹਾ ਜਲ ਮੈਂ ਤੇਰਾ ਵਾਸ ਹੈ। ਉਹਦਾ ਬਬੀਹਾ ਨਾ ਮਨ, ਉਹਦਾ ਜਿਹੜਾ ਪਾਣੀ ਹੈ ਨਾ ਸਰੀਰ ਦਾ, ਉਹਦੇ ਵਿੱਚ ਨਿਵਾਸ ਕਰਦਾ ਹੈ। ਤਾਂ ਕਿਹਾ ਜੈ ਜਲ ਤੇ ਤ੍ਰਿਭੁਵਨ ਸਾਜਿਆ। ਬਬੀਹੇ ਦਾ ਜਲ ਵਿੱਚ ਵਾਸ ਹੈ। ਜਿੱਧਰ ਖੂਨ ਦਾ ਦੌਰਾ ਘਟ ਜਾਂਦਾ ਉਧਰ ਕੰਮ ਹੱਥ ਪੈਰ ਲਟਕ ਜਾਂਦੇ ਨੇ, ਫਿਰ ਫਿਰ ਨਹੀਂ ਕੰਮ ਕਰਦੇ। ਜਿੱਧਰ ਖੂਨ ਦਾ ਦੌਰਾ ਹੈ ਉਧਰ ਬਬੀਹੇ ਦੀ ਸ਼ਕਤੀ ਕੰਮ ਕਰਦੀ ਹੈ, ਹੱਥ ਪੈਰ ਹਿਲਦਾ। ਜਿੱਧਰ ਖੂਨ ਦਾ ਦੌਰਾ ਨਹੀਂ ਰਹਿੰਦਾ ਤੇ ਫਿਰ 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 ਬਬੀਹਾ ਚਾਹੇ ਜਿਉਂਦਾ ਵੀ ਹੈ, ਸਰੀਰ ਹੈਗਾ ਵੀ ਹੈ, ਉਹ ਫਿਰ ਬਾਂਹ ਨਹੀਂ ਚੱਕ ਹੁੰਦੀ ਬਬੀਹੇ ਤੇ, ਸ਼ਕਤੀ ਨਹੀਂ ਹੈ ਉਧਰ, ਉਹਦਾ ਨਿਵਾਸ ਉਧਰ ਬੰਦ ਹੋ ਗਿਆ। ਹਾਂਜੀ,
ਸੰਕਟ ਨਿਵਾਰਨੀ ਅਧਮ ਉਧਾਰਨੀ ਤੇ
ਸੰਕਟ ਨਿਵਾਰਣੀ। ਸੰਕਟ ਕੀ ਹੈ?
ਸੰਕਟ ਨਿਵਾਰਨੀ
ਧਰਮ ਸੰਕਟ ਹੁੰਦਾ ਹੈ ਫਸਿਆ ਹੋਇਆ। ਭਰਮ ਧਰਮ ਸੰਕਟ ਹੈ। ਜਿਹੜੇ ਭਰਮ 'ਚ ਫਸੇ ਨੇ, ਧਰਮ ਸੰਕਟ 'ਚ ਫਸੇ ਹੋਏ ਨੇ। ਸਭ ਤੋਂ ਬੜਾ ਸੰਕਟ ਧਰਮ ਭਰਮ, ਜਿਹੜਾ ਇਹ 'ਚ ਫਸ ਗਿਆ ਘੁੰਮਣ ਘੇਰੀ 'ਚ, ਸੰਕਟ 'ਚ ਫਸ ਗਿਆ। ਆਪਣੀ ਜਾਣੇ ਧਾਰਮਿਕ ਹੈ, ਧਰਮ ਹੈ ਨਹੀਂ ਕੋਲ। ਸੰਕਟ ਨਿਵਾਰਣੀ ਭਰਮ ਨੂੰ ਨਿਵਾਰਨ ਕਰਨ ਵਾਲੀ ਹੈ।
ਅਧਮ ਉਧਾਰਨੀ।
ਇਹ ਵੀ ਆਦਮ ਹੈ। ਦੇਖੋ ਆਦਮ ਫੇਰ ਆ ਗਿਆ ਸੰਕਟ ਵਾਲੇ ਦਾ, ਇਹ ਵੀ ਰੁਕਿਆ ਹੋਇਆ। ਜਦ ਭਰਮ ਹੈ, ਭਰਮ ਵੀ ਰੋਕ ਲੈਂਦਾ। ਆਦਮ ਉਧਾਰਨੀ, ਅੱਧ ਚੋਂ ਖੜਾ ਸੰਕਟ ਵਾਲਾ, ਭਰਮ ਸੰਕਟ ਵਾਲਾ। ਇਹ ਸਾਰੇ ਭਰਮ ਸੰਕਟ ਵਾਲੇ ਹੀ ਨੇ ਜਿਨ੍ਹਾਂ ਨੂੰ ਕੁਝ ਹੋਰੇ ਲੱਗਦੀ ਹੈ ਸਿੱਖੀ। ਕੀ ਕਰਦੇ ਨੇ? ਭਰਮ ਧਰਮ ਭਰਮ ਚ ਫਸੇ ਨੇ। ਜਿੱਥੇ ਭਰਮ ਹੈ ਉੱਥੇ ਧਰਮ ਸੰਕਟ ਵੀ ਹੈ। ਧਰਮ ਸੰਕਟ ਬਣ ਜਾਂਦਾ। ਅੱਜ ਸਿੱਖਾਂ ਦਾ ਧਰਮ ਸੰਕਟ ਬਣਿਆ ਹੋਇਆ। ਝਗੜਾ ਝਗੜਾ ਸੰਕਟ ਹੀ ਹੁੰਦਾ। ਸੰਕਟ ਕੀ ਹੁੰਦਾ? ਝਗੜਾ, ਕਲੇਸ਼। ਉਹ ਕਲੇਸ਼ ਜਿਹੜਾ ਪਿਆ ਹੋਇਆ ਹੈ ਭਰਮ ਕਰਕੇ ਪਿਆ ਹੋਇਆ, ਗਿਆਨ ਨਹੀਂ ਹੈਗਾ, ਧਰਮ ਦਾ ਨਹੀਂ ਪਤਾ ਕੀ ਹੈ, ਸਿੱਖੀ ਦਾ ਗਿਆਨ ਨਹੀਂ ਹੈ। ਜਿੱਦਣ ਸਿੱਖੀ ਦਾ ਗਿਆਨ ਹੋ ਗਿਆ, ਸੰਕਟ ਦੂਰ ਹੋ ਜੂ। ਜਿਹੜੇ ਸੰਕਟ ਖੜਾ ਕਰਦੇ ਨੇ ਅਨਸੈਸਰੀ, ਸਭ ਨੂੰ ਪਤਾ ਲੱਗ ਜੂ ਵੀ ਇਹ ਤਾਂ ਸਿੱਖੇ ਨਹੀਂ ਹਨ।
ਹੁਣ ਪਤਾ ਹੀ ਨਹੀਂ ਸੱਚਾ ਕੌਣ ਹੈ, ਝੂਠਾ ਕੌਣ ਹੈ ਆਮ ਪਬਲਿਕ ਨੂੰ। ਸਾਰੇ ਕਹਿੰਦੇ ਨੇ, ਉਹ ਕਹਿੰਦਾ ਮੈਂ ਸੱਚਾ, ਉਹ ਕਹਿੰਦਾ ਮੈਂ ਸੱਚਾ, ਉਹ ਕਹਿੰਦਾ ਮੈਂ ਸੱਚਾ, ਉਹ ਕਹਿੰਦਾ ਮੈਂ ਸੱਚਾ। ਆਪਾ ਵਿਰੋਧੀ ਨੇ ਸਾਰੇ। ਹੁਣ ਸਾਰੇ ਸੱਚੇ ਕਿਵੇਂ ਹੋ ਗਏ? ਸਾਰੇ ਸਿੱਖ ਕਿਵੇਂ ਹੋ ਗਏ? ਉਹ ਤਾਂ ਇੱਕ ਦੂਜੇ ਦੇ ਵਿਰੁੱਧ ਖੜੇ ਨੇ। ਸਾਰੇ ਸਿੱਖ ਕਿਵੇਂ ਹੋ ਗਏ? ਹੁਣ ਸਿੱਖ ਸਿੱਖੀ ਦਾ ਪਤਾ ਲੱਗੇ ਤਾਂ ਫੈਸਲਾ ਹੋਊ ਵੀ ਸਿੱਖ ਕਿਹੜਾ ਕਿੰਨਾ ਗਲਤ ਹੈ, ਕਿਹੜਾ ਕਿੰਨਾ ਠੀਕ ਹੈ, ਕਿਹੜਾ ਬਿਲਕੁਲ ਗਲਤ ਹੈ। ਜਿਹੜਾ ਜ਼ਿਆਦਾ ਗਲਤ ਹੈ ਕੌਣ ਹੈ, ਘੱਟ ਗਲਤ ਕੌਣ। ਘੱਟ ਗਲਤ ਵਾਲੇ ਦੀ ਇੱਜ਼ਤ ਹੋ ਜੂ, ਜ਼ਿਆਦਾ ਗਲਤ ਵਾਲੇ ਦੀ ਇੱਜ਼ਤ ਨਹੀਂ ਹੋਣੀ। ਹੁਣ ਜ਼ਿਆਦਾ ਜਿਹੜਾ ਜ਼ਿਆਦਾ ਦੂਰ ਹੈ ਧਰਮ ਤੋਂ, ਉਹ ਚੌਧਰੀ ਬਣਿਆ ਬੈਠਾ, ਫਿਰ ਲਾਈਨ 'ਚ ਆ ਜਾਣਗੇ। ਜਿੰਨਾ ਕੋਈ ਨੇੜੇ ਹੋਊ ਸਿੱਖੀ ਦੇ, ਉਨੀ ਉਹਦੀ ਉਹਨਾਂ ਉਹ ਮੂਹਰੇ ਆ ਜਾਊਗਾ, ਲਾਈਨ 'ਚ ਆ ਜਾਊਗਾ। ਜਦ ਲਾਈਨ ਟੁੱਟ ਜਾਂਦੀ ਆ, ਝਗੜਾ ਹੋਣਾ ਹੀ ਹੈ। ਜੇ ਘੱਟ ਅਕਲ ਵਾਲੇ ਨੂੰ ਜੂਨੀਅਰ ਨੂੰ ਸੀਨੀਅਰ ਬਣਾ ਦਿੰਦੇ ਨੇ ਮਹਿਕਮੇ ਦੇ ਵਿੱਚ, ਉਹ ਕਹਿੰਦਾ ਮੇਰੇ ਤੋਂ ਚਾਰ ਦਰਜੇ ਥੱਲੇ ਸੀ, ਚੱਕ ਕੇ ਮੇਰਾ ਅਫਸਰ ਬਣਾ ਦਿੱਤਾ। ਵਿਆਕੁਲਤਾ ਪੈਦਾ ਨਹੀਂ ਹੁੰਦੀ ਉੱਥੇ ਉਹਨਾਂ ਦੇ, ਵਿਆਕੁਲਤਾ ਪੈਦਾ ਹੁੰਦੀ ਉਹਨਾਂ 'ਚ ਵੀ। ਬਈ ਜਿਹੜਾ ਕਾਬਲ ਆਦਮੀ ਆ ਉਹਨੂੰ ਅੱਗੇ ਤੋਂ ਪਿੱਛੇ ਕਰ ਦੇਵੇ ਕੋਈ, ਉਹਦੇ ਅੰਦਰ ਵੀ ਵਿਆਕੁਲਤਾ। ਉਹ ਜਿਹੜਾ ਥੱਲੇ ਉੱਤੇ ਲਾਤਾ, ਉਹਨੇ ਮਨਮਰਜ਼ੀ ਕਰਨੀ ਹੈ। ਕੱਲ ਮੇਰਾ ਬੌਸ ਸੀ ਐਂ ਕਰਦਾ ਤਾਂ ਮੈਂ ਹੁਣ ਇਹਨੂੰ ਤੰਗ ਕਰਾਂ। ਉਹਨੇ ਤਾਂ ਮਿਸਯੂਜ਼ ਕਰਨਾ ਥੱਲੇ ਵਾਲੇ ਨੇ ਉੱਪਰ ਜਾ ਕੇ। ਇਹ ਜ਼ਿਆਦਾ ਰੌਲਾ ਜਿਹੜਾ ਸਾਡਾ ਉੱਤੇ ਹੈ ਨਾ, ਇਹ ਜਿਹੜਾ ਇਹਨਾਂ ਨੇ ਆ ਉਥਲ ਪੁਥਲ ਕਰਤੀ ਨਾ ਰਿਆਇਤਾਂ ਦੇਣ ਦੀ, ਇਹ ਵੀ ਕਾਰਨ ਹੈ ਇੱਕ। ਘੱਟ ਅਕਲ ਵਾਲਿਆਂ ਨੂੰ ਰਿਆਇਤ ਦੇ ਕੇ ਅਕਲ ਵਾਲਿਆਂ ਦੇ ਉੱਤੇ ਥੋਪ ਦੇਣਾ, ਇਹ ਗੈਰ ਕੁਦਰਤੀ ਗੱਲ ਹੈ। ਜਿੱਥੇ ਗੈਰ ਕੁਦਰਤੀ ਗੱਲ ਹੋਊਗੀ ਉੱਥੇ ਉਥਲ ਪੁਥਲ ਰਹੂਗੀ, ਉੱਥੇ ਅਸ਼ਾਂਤੀ ਰਹੂਗੀ। ਗੈਰ ਕੁਦਰਤੀ ਗੱਲ, ਗੈਰ ਕੁਦਰਤੀ ਤਰੀਕੇ ਨਾਲ ਤਰੱਕੀ ਨਹੀਂ ਹੋ ਸਕਦੀ ਕਦੇ ਵੀ ਕਿਤੇ। ਉਹਦੇ ਤੋਂ ਤੁਸੀਂ ਉਹਨਾਂ ਨੂੰ ਪੈਸੇ ਦੇ ਕੇ ਬਰਾਬਰ ਕਰ ਦਿਓ, ਜ਼ਮੀਨਾਂ ਦੇ ਕੇ ਬਰਾਬਰ ਕਰ ਦਿਓ, ਪਰ ਬੇਅਕਲਾਂ ਨੂੰ ਅਕਲ ਵਾਲਿਆਂ ਤੇ ਨਹੀਂ ਥੋਪੀਦਾ ਹੁੰਦਾ, ਫਿਰ ਨਹੀਂ ਚੱਲਦਾ ਹੁੰਦਾ ਕੰਮ। ਉੱਥੇ ਅਸ਼ਾਂਤੀ ਪੈਦਾ ਹੋ ਜਾਂਦੀ ਹੈ। ਅਸ਼ਾਂਤੀ ਦਾ ਕਾਰਨ ਇਹ, ਬੇਅਕਲਾਂ ਨੂੰ ਰਿਸ਼ਵਤ ਨਾਲ, ਸਿਫਾਰਿਸ਼ ਨਾਲ ਉੱਤੇ ਲੈ ਆਂਦਾ, ਅਕਲ ਵਾਲਿਆਂ ਨੇ ਅੱਤਵਾਦ ਸ਼ੁਰੂ ਕਰ ਲਿਆ। ਉਹ ਇੰਟੈਲੀਜੈਂਟ ਨੇ ਬਹੁਤ, ਉਹਨਾਂ ਚ ਬੰਦੇ, ਉਹਨਾਂ ਨੂੰ ਉਹਨਾਂ ਦੀ ਹੱਕ ਨਹੀਂ, ਸੀਟ ਨਹੀਂ ਮਿਲੀ ਤਾਂ ਉੱਧਰ ਚਲੇ ਗਏ ਉਹ।
ਦੱਸੇ ਕੌਣ ਇਹਨਾਂ ਨੂੰ? ਇੱਕ ਸਰਕਾਰ ਨਾਲ ਲੜਨਾ ਮਜ਼ਾਕ ਦੀ ਗੱਲ ਹੈ। ਸਪਲਾਈ ਲਾਈਨ ਕੋਈ ਨਹੀਂ, ਟ੍ਰੇਨਿੰਗ ਸੈਂਟਰ ਉਹਨਾਂ ਦਾ ਕੋਈ ਨਹੀਂ। ਸਰਕਾਰ ਦੀ ਭੂਤ ਨਹੀਂ ਭੁਲਾ ਦੇਣੀ, ਇੰਟੈਲੀਜੈਂਟ ਨਹੀਂ ਹਨ ਉਹ। ਉਹਨਾਂ ਦੀ ਇੰਟੈਲੀਜੈਂਸੀ ਨੂੰ ਉਹਨਾਂ ਨੇ ਪਰਖਿਆ ਨਹੀਂ ਹੈ, ਉਹਨਾਂ ਦੀ ਅਕਲ ਦੀ ਦਾਤ ਦਿੱਤੀ ਨਹੀਂ ਹੈ। ਬੰਦੂਕ ਦੇ ਜ਼ੋਰ ਨਾਲ, ਪਾਵਰ ਦੇ ਜ਼ੋਰ ਨਾਲ, ਪਾਵਰ ਕੋਲ ਉਹ ਦਬਾ ਰਹੇ ਨੇ। ਇਹ ਤਰੀਕਾ ਨਹੀਂ ਹੈਗਾ। ਸਿਆਣੇ ਬੰਦੇ ਹੋਰ ਵੀ ਕਹਿੰਦੇ ਨੇ ਵੀ ਇਹਨਾਂ ਨਾਲ ਬੈਠ ਕੇ ਗੱਲ ਕਰੋ, ਜੜ ਲੱਭੋ। ਕਹਿ ਰਹੇ ਨੇ ਲੋਕ ਜੜ ਲੱਭੋ, ਠੀਕ ਕਹਿ ਰਹੇ ਨੇ, ਸਿਆਣੇ ਨੇ। ਪਰ ਜਿਹਦੇ ਕੋਲ ਪਾਵਰ ਹੈ ਛੱਡਣੀ ਨਹੀਂ ਚਾਹੁੰਦਾ। ਉਹ ਕਹਿੰਦਾ ਡਾਂਗ ਦੇ ਜ਼ੋਰ ਨਾਲ ਕਰ ਲਈਏ ਠੀਕ। ਬੇਅਕਲ ਕੋਲ ਪਾਵਰ ਹੈ, ਉਹਨੂੰ ਪਤਾ ਮੇਰੀ ਪਾਵਰ ਚਲੀ ਜਾਣੀ ਹੈ। ਸਵਾਰਥ ਹੈ ਉਹਦੇ ਕੋਲ, ਸਵਾਰਥ ਹੈ। ਸਵਾਰਥੀ ਆਦਮੀ ਉੱਤੇ, ਜਿੱਥੇ ਸਵਾਰਥ ਹੋਊ ਉੱਥੇ ਉੱਥੇ ਉਥਲ ਪੁਥਲ ਰਹੂਗੀ। ਸੰਸਾਰ 'ਚ ਉਥਲ ਪੁਥਲ ਦਾ ਕਾਰਨ ਹੈ ਸਵਾਰਥ। ਜਾਂ ਪਰ ਇਸ ਗੁਰਬਾਣੀ ਕੀ ਹੈ? ਗੁਰਮਤਿ ਪਰਮਾਰਥ। ਜਿੱਦਣ ਪਰਮਾਰਥ ਦਾ ਰਾਜ ਆ ਗਿਆ ਉਦਣ ਰਾਮ ਰਾਜ ਹੋਊਗਾ। ਏਦਾਂ ਨਹੀਂ ਹੁੰਦਾ ਰਾਮ ਰਾਜ ਵੀ ਬਾਦਲ ਕਹਿੰਦੇ ਮੇਰਾ ਰਾਜ ਹੈ ਤਾਂ ਰਾਮ ਰਾਜ ਹੈ। ਕਰਨਾ ਦਿੱਤਾ ਕਹਿੰਦਾ ਸੇਵਾ ਹੋਊਗੀ, ਰਾਜ ਨਹੀਂ ਹੋਣਾ। ਕਰ ਕਰਕੇ ਦਿਖਾਉਂਦਾ, ਕਰਕੇ ਦਿਖਾਉਂਦਾ ਫਿਰ ਸਵਾਦ ਦੀ ਗੱਲ। ਜਿਹੜਾ ਕੰਮ ਕਹੇ ਕਰਕੇ ਦਿਖਾਵੇ ਨਾ। ਇਹ ਗੱਲਾਂ ਨੇ ਸਿਰਫ ਇਹਨਾਂ ਦੀਆਂ ਹੁੰਦੀਆਂ, ਇਹ ਗੱਲਾਂ ਨੇ ਇਹਨਾਂ ਦੀਆਂ ਹੁੰਦੀਆਂ। ਕਿਉਂਕਿ ਆਪਣਾ ਰਾਜ ਕਰਨਾ ਨਾ, ਆਪਣੇ ਰਾਜ ਨੂੰ ਮਾੜਾ ਤਾਂ ਕੋਈ ਕਹਿੰਦਾ ਨਹੀਂ ਹੁੰਦਾ। ਆਪਣਾ ਮੈਂ ਮਾੜਾ ਇਹ ਤਾਂ ਕੋਈ ਕਹਿੰਦਾ ਨਹੀਂ ਹੁੰਦਾ, ਚਾਹੇ ਸਾਰਿਆਂ ਨੂੰ ਮਾੜਾ ਮੈਂ ਹੋਵਾਂ। ਇਹ ਆਦਮੀ ਦੀ ਨੇਚਰ ਹੈ ਨਾ। ਤਾਂ
ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ।
ਗੱਲਾਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਇਹ ਤਾਂ ਇਹ ਤਾਂ ਸੰਸਾਰ ਦੀ ਕਾਰ ਹੈ ਨਾ। ਪਰ ਜੇ ਸੰਸਾਰ ਚਾਹੁੰਦਾ, ਜੇ ਇਮਾਨਦਾਰ ਨੇ, ਫਿਰ ਤਾਂ ਰਸਤਾ ਇਹੀ ਹੈ, ਜਿਹਦਾ ਜਿੱਥੇ ਹੱਕ ਬਣਦਾ ਉਹਨੂੰ ਦੇ ਦਿਓ। ਪਰ ਦਵੇ ਕੌਣ? ਆਪਣੇ ਮੁੰਡਿਆਂ ਨੂੰ ਪਿੱਛੇ ਕੌਣ ਕਰੇ? ਆਪਣੇ ਰਿਸ਼ਤੇਦਾਰ ਨੂੰ ਪਿੱਛੇ ਕੌਣ ਕਰੇ? ਬੇਅਕਲਾਂ ਨੂੰ ਉੱਤੇ ਰੱਖਿਆ ਕੁਰਸੀਆਂ ਦੇ ਪਿੱਛੇ ਕੌਣ ਹਟਾਵੇ? ਮੇਰੇ ਆਦਮੀ ਨੇ ਮੇਰੀ ਫੇਵਰ 'ਚ ਨੇ, ਮੈਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਉੱਤੇ ਰੱਖਣਾ, ਬੈਨੀਫਿਟ 'ਚ ਰੱਖਣਾ, ਪਾਵਰ 'ਚ ਰੱਖਣਾ, ਉਹ ਮੇਰੇ ਆਦਮੀ ਨੇ। ਤੇ ਇਹ ਤਾਂ ਤਰੀਕਾ ਨਹੀਂ ਹੈ। ਇਹ ਕੋਈ ਸ਼ਾਂਤੀ ਦਾ, ਤਰੱਕੀ ਦਾ ਤਰੀਕਾ ਥੋੜ੍ਹੀ ਹੈ, ਤਾਂ ਵਿਨਾਸ਼ ਦਾ ਤਰੀਕਾ। ਹੌਲੀ ਹੌਲੀ ਹੋ ਜਾਂਦਾ ਤਾਂ ਵਿਨਾਸ਼ ਦਾ ਤਰੀਕਾ ਹੈ। ਇਹ ਪੜ੍ਹਾਈ ਜਿਹੜੀ ਇਹਨਾਂ ਨੇ ਪੜ੍ਹਾਈ ਪੜ੍ਹੀ ਹੈ ਨਾ ਕੁਟਲਤਾ ਦੀ, ਕੁਟਲ ਨੀਤੀ, ਏਦਾਂ ਗੁਰਬਾਣੀ ਨਿੰਦਿਆ ਕਰਦੀ ਹੈ ਇਹਦੀ। ਕੁਟਲ ਗਾਂਠ ਜਬ ਖੂਲੇ ਦੇਵ, ਇਹ ਜਦੋਂ ਗਾਂਠ ਖੁੱਲ ਗਈ ਨਾ ਉਦਣੇ ਦੇਵ ਹੈ, ਦੇਵਤਾ ਹੀ ਆਪ ਹੈ। ਕੁਟਲ ਗਾਂਠ ਜਬ ਖੂਲੇ
ਦੇਵ।
ਦੇਵ।
ਫਿਰ ਤੇ ਦੇਵਤਾ। ਇਹ ਕੁਟਲਤਾ ਦੀ ਗਾਂਠ ਹੈ ਜਿਹੜੀ ਅੰਦਰ ਹੈ ਨਾ ਗੱਠ, ਇਹ ਇਹਨੂੰ ਬੁੱਧੀਹੀਨ ਬਣਾਈ ਬੈਠੀ ਹੈ। ਬੁੱਧੀਹੀਨ ਜਿਹੜਾ ਹੁੰਦਾ ਮੁਸੀਬਤਾਂ ਪੈਦਾ ਕਰਦਾ ਹੁੰਦਾ। ਜਿਹੜੀ ਬੁੱਧੀ ਜਦ ਕਬੁੱਧ ਬਣ ਜਾਂਦੀ ਹੈ ਨਾ, ਫਿਰ ਉਹ ਮੁਸੀਬਤਾਂ ਖੜੀਆਂ ਕਰਦੀ ਹੈ, ਆਪਣੇ ਵਾਸਤੇ ਵੀ, ਆਪਣੇ ਪਰਿਵਾਰ ਵਾਸਤੇ ਵੀ, ਆਪਣੇ ਮੁਹੱਲੇ ਵਾਸਤੇ ਵੀ, ਆਪਣੇ ਪਿੰਡ ਵਾਸਤੇ ਵੀ, ਆਪਣੇ ਦੇਸ਼ ਵਾਸਤੇ ਵੀ, ਸਾਰੀ ਦੁਨੀਆ ਵਾਸਤੇ ਵੀ। ਅਸੀਂ ਦੁਨੀਆ ਨਾਲ ਜੁੜ ਜਾਂਦੇ ਹਾਂ ਹੌਲੀ ਹੌਲੀ ਜਾ ਕੇ, ਹੌਲੀ ਹੌਲੀ ਜਾ ਕੇ ਆਦਮੀ ਸਾਰੀ ਦੁਨੀਆ ਨਾਲ ਜੁੜ ਜਾਂਦਾ। ਅਸੀਂ ਹੌਲੀ ਹੌਲੀ ਜੁੜਦੇ ਹਾਂ, ਗੁਰਬਾਣੀ ਨੇ ਇੱਕਦਮ ਜੋੜਤਾ। ਇਹ ਹੌਲੀ ਹੌਲੀ ਜੁੜਦਾ ਆਪਣੇ ਪਰਾਏ ਨੇ ਨਾ ਇਹਦੇ ਨੇੜੇ ਤੇ। ਗੁਰਬਾਣੀ ਇੱਕੋ ਦਮ ਜੋੜ ਦਿੰਦੀ, ਉਹ ਕਹਿੰਦੇ ਸਾਰੇ ਹੀ ਤੇਰੇ ਨੇ, ਤੂੰ ਸਾਰਿਆਂ ਦਾ, ਰੌਲਾ ਮੁੱਕਿਆ। ਇਹ ਵਿਚਾਰਲੀਆਂ ਜਿਹੜੀਆਂ ਸਟੈਪ ਨੇ ਨਾ, ਤੈਂ ਅੱਜ ਹੀ ਮੇਰੀ ਤਹਿਸੀਲ ਦਾ, ਅੱਜ ਹੀ ਮੇਰੇ ਮਹੱਲੇ ਦਾ, ਅੱਜ ਹੀ ਮੇਰੀ ਵਾਰਡ ਦਾ, ਅੱਜ ਹੀ ਸਾਡਾ ਆਪਣਾ ਘਰ ਦਾ, ਜੀ ਰਿਸ਼ਤੇਦਾਰ ਹੈ, ਅੱਜ ਹੀ ਸਕਾ ਭਾਈ ਆ, ਜੀ ਚਾਚੇ ਦਾ ਮੁੰਡਾ, ਇਹ 'ਚ ਫਰਕ ਹੈ। ਇਹ ਤਾਂ ਝਗੜੇ ਪਾਉਣ ਵਾਲੀ ਗੱਲ ਹੈ ਨਾ। ਇਹ ਪੌੜੀਆਂ ਨਹੀਂ ਹਨ ਇਹਦੇ ਵਿੱਚ, ਗੁਰਬਾਣੀ 'ਚ ਨਹੀਂ ਇਹ ਪੌੜੀਆਂ, ਇਹ ਆਦਮੀ ਦੀਆਂ ਬਣਾਈਆਂ ਹੋਈਆਂ ਪੌੜੀਆਂ ਨੇ। ਇਹ ਕੁਟਲਤਾ ਦੀਆਂ ਪੌੜੀਆਂ ਬਣਾਈਆਂ ਹੋਈਆਂ ਨੇ, ਕੁਟਲ ਨੀਤੀ ਦੀਆਂ ਪੌੜੀਆਂ, ਆਪਣੇ ਪਰਾਏ ਦੀਆਂ। ਇਹ ਤਾਂ ਗੁਰਬਾਣੀ ਖਿਲਾਫ ਹੈ, ਇਸੇ ਦੇ ਖਿਲਾਫ ਹੈ। ਬਸ ਫੇਰ ਜਦ ਸਾਰੇ ਇੱਕ ਨੇ, ਆਪਣਾ ਪਰਾਇਆ ਕੋਈ ਹੈ ਨਹੀਂ, ਫਿਰ ਆਪੇ ਕਾਬਲ ਨੂੰ ਮੂਹਰੇ ਲਿਆ, ਉਹ ਵੀ ਮੇਰਾ, ਉਹ ਵੀ ਮੇਰਾ, ਉਹ ਵੀ ਮੇਰਾ, ਉਹ ਵੀ ਮੇਰਾ। ਕਾਬਲ ਜਿਹੜਾ ਉਹ ਹੋ ਗਿਆ ਉਹ ਵੀ ਕਾਬਲੀਅਤ ਦਾ ਹੀ ਕੰਮ ਕਰੋ, ਫੇਰ ਇਹ ਬਦਲ ਸਕਦਾ ਸਭ ਕੁਝ, ਵਰਨਾ ਨਹੀਂ ਬਦਲ ਸਕਦਾ। ਗੁਰਬਾਣੀ ਜੇ ਲਾਗੂ ਹੋ ਜਵੇ ਗੁਰਮਤ, ਇੱਥੇ ਇੱਥੇ ਹੀ ਸੱਚਖੰਡ ਬਣ ਜਵੇ। ਜੇ ਸੱਚਖੰਡ 'ਚ ਕੀ ਆ, ਗੁਰਮਤਿ ਲਾਗੂ ਆ, ਹੋਰ ਉੱਥੇ ਕੀ ਹੈ? ਇਹ ਸੰਵਿਧਾਨ ਲਾਗੂ ਹੈ ਉੱਥੇ, ਇੱਥੇ ਲਾਗੂ ਹੈ ਨਹੀਂ। ਇੱਥੇ ਹੀ ਸੁਰਗ ਬਣ ਜਵੇ, ਐਵੇਂ ਬਣੂਗਾ, ਵਰਨਾ ਕੋਈ ਤਰੀਕਾ ਨਹੀਂ ਸੁਰਗ ਬਣਨ ਦਾ।